ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਣੀ ਲੁੱਪ। ਅੱਜ ਆਪਾਂ ਬੂਥ ਦੀ ਤਿਆਰੀ ਕਰਤੀ ਹੈ ਜੀ, ਕਲੀ ਪਾਤੀ ਹੈ ਮੁੰਡਿਆਂ ਨੇ, ਝਾੜੂ ਝੂੜੂ ਲਾ ਕੇ ਪੱਤੇ ਪੁੱਤਿਆਂ ਨੂੰ ਅੱਗ ਲਾਤੀ ਆ। ਤੇ ਭਾਈ ਸਰਬਜੀਤ ਸਿੰਘ ਜੀ ਦਾ ਬੂਥ ਲੱਗਣਾ ਜੀ। ਚੋਣ ਨਿਸ਼ਾਨ ਗੰਨਾ ਕਿਸਾਨ, ਨਿਸ਼ਾਨੀ ਲਾਈ ਜਾਂਦੇ ਆ ਮੁੰਡੇ ਕਲੀ ਪਾ ਕੇ। ਗੰਨਾ, ਚੋਣ ਨਿਸ਼ਾਨ ਗੰਨਾ ਕਿਸਾਨ। ਸਾਰੇ ਲੱਗੇ ਪਏ ਨੇ ਮੁੰਡੇ, ਹਮ ਹਮਾ ਕੇ ਪਹੁੰਚੇ ਨੇ। ਦੋ ਦਿਨ ਪਹਿਲਾਂ ਹੀ ਰੋਕ ਲਿਆ ਸੀ ਥਾਂ ਜੀ। ਅੱਜ ਕਹਿੰਦੇ ਕਲੀ ਕੁਲੀ ਟਿਕਾ ਕੇ ਇੱਕ ਵਾਰੀ ਫੇਰ ਪਾਤੀ ਆ ਤੇ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ। ਪੂਰਾ ਮਾਹੌਲ ਬਣਿਆ ਵਾ। ਵਾਹਿਗੁਰੂ ਦੀ ਕਿਰਪਾ, ਚੜ੍ਹਦੀ ਕਲਾ ਜੀ ਸਾਰੇ ਸਿੰਘਾਂ ਦੀ। ਪੂਰੀ ਫੁੱਲ ਲੀਡ ਨਾਲ ਜਿਤਾਇਓ ਭਾਈ ਸਾਹਿਬ ਜੀ ਨੂੰ ਫਰੀਦਕੋਟ ਵਾਲਿਓ। ਹੜ੍ਹ ਲਿਆ ਦਿਓ ਜੀ ਵੋਟਾਂ ਦਾ ਹੜ੍ਹ, ਜਿਵੇਂ ਕਹਿੰਦੇ ਹੁੰਦੇ ਆ ਨਾ, ਜਿਵੇਂ ਆਪਾਂ ਇਹਨਾਂ ਨੂੰ ਬਾਨਵੇਂ ਐਮ ਐਲ ਏ ਦਿੱਤੇ ਸੀ ਨਿਕੰਮਿਆਂ ਨੂੰ, ਐਤਕੀ ਐ ਆਜ਼ਾਦ ਉਮੀਦਵਾਰਾਂ ਪਿੱਛੇ ਹੜ੍ਹ ਲਿਆ ਦਿਓ। ਆ ਮੇਰਾ ਭਚੰਗੀ ਆ ਜੀ, ਦੇਖੋ ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਆ। ਉਹਦੇ ਨੇ ਹੱਥ ਹੀ ਲਬੇੜ ਲਏ ਸੀ ਕਲੀ ਨਾਲ। ਤੇ ਆਪਣਾ ਗੰਨਾ ਲਿਖਤਾ ਮੁੰਡਿਆਂ ਨੇ, ਕਿਸਾਨ ਲਿਖੀ ਜਾਂਦੇ ਆ ਜਗਜੀਤ ਸਿੰਘ ਲੋਪੋ। ਇਹ ਬਾਈ ਬਹੁਤ ਸੇਵਾ ਕਰਦਾ, ਮੁੰਡੇ ਸਾਰੇ ਹੀ ਤਨੋਂ ਮਨੋਂ ਸੇਵਾ ਕਰਦੇ ਨੇ ਜਿੰਨੀ ਜੋਗੇ ਵੀ ਹੈਗੇ ਆ। ਸਾਰੇ ਵੀਰ ਸਾਰੇ ਵੀਰਾਂ ਨੇ ਦਿਨ ਰਾਤ ਇੱਕ ਕੀਤੀ ਵੀ ਸੀ ਭਾਈ ਸਾਹਿਬ ਜੀ ਵਾਸਤੇ। ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਤੇ ਫੁੱਲ ਲੀਡ ਨਾਲ ਜਿਤਾ ਕੇ ਆਪਾਂ ਭਾਈ ਸਾਹਿਬ ਜੀ ਨੂੰ ਪਾਰਲੀਮੈਂਟ 'ਚ ਭੇਜਣਾ ਜੀ। ਤੇ ਸਾਰੇ ਫਰੀਦਕੋਟ ਵਾਲੇ ਵੀਰ ਜ਼ੋਰ ਲਾ ਦੇਣ। ਤੇ ਅਸੀਂ ਤਾਂ ਕਿਹਾ ਸੀ ਵੀ ਕਿਸੇ ਦਾ ਬੋ ਉਹ ਨਾ ਲੱਗੇ ਬੂਥ, ਪਰ ਤੁਹਾਨੂੰ ਪਤਾ ਜੀ ਪਾਰਟੀ ਬਾਜ਼ੀਆਂ ਵਾਲੇ ਥੋੜ੍ਹਾ ਥੋੜ੍ਹਾ ਕਰ ਹੀ ਜਾਂਦੇ ਆ। ਆਪਣੇ ਬੂਥ ਤਾਂ ਲੱਗੇ ਨੇ, ਜਾਣੀ ਇਹ ਵੱਡਾ ਬੂਥ ਲੱਗਿਆ ਜੀ। ਨਾਲ ਹੀ ਮੁੰਡੇ ਕਹਿੰਦੇ ਜੂਸ ਦਾ ਵੀ ਚਲਾਉਣਾ ਲੰਗਰ ਜੀ ਬੂਥ ਦੇ ਨਾਲ, ਪਰਲੇ ਹੱਥ ਬੂਥ ਦੇ ਨਾਲ ਨਾਲ ਕਹਿੰਦੇ ਜੂਸ ਦਾ ਵੀ ਲੰਗਰ ਚਲਾਉਣਾ ਸਾਰੀ ਦਿਹਾੜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਲਿਓ ਜੀ ਤੇ ਵੋਟਾਂ ਪਾ ਦਿਓ ਜੀ ਸਾਰੇ ਵੀਰ ਭਾਈ ਸਰਬਜੀਤ ਸਿੰਘ ਜੀ ਨੂੰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੀ। ਹਰੇਕ ਬੰਦੇ ਦੀ ਜ਼ਿੰਮੇਵਾਰੀ ਹੈ ਜੀ ਵੀ ਆਪਾਂ ਵੋਟ ਆ ਜਿਹੜੀ ਸਹੀ ਨਿਸ਼ਾਨ ਤੇ ਪਾਈਏ। ਚੋਣ ਨਿਸ਼ਾਨ ਗੰਨਾ ਕਿਸਾਨ, ਵੀਹ ਨੰਬਰ ਤੇ ਨਿਸ਼ਾਨ ਆ ਜੀ। ਸਾਰੇ ਵੀਰਾਂ ਨੇ ਗੰਨੇ ਵਾਲਾ ਬਟਨ ਦਬਾਉਣਾ ਜੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਫਰੀਦਕੋਟ ਹਲਕੇ 'ਚ ਹਰੇਕ ਤੱਕ ਪਹੁੰਚਦੀ ਕਰ ਦਿਓ ਜੀ। ਚੋਣ ਨਿਸ਼ਾਨ ਗੰਨਾ ਕਿਸਾਨ, ਵੀਹ ਨੰਬਰ ਵਾਲਾ ਬਟਨ ਆ ਜੀ ਭਾਈ ਸਾਹਿਬ ਜੀ ਦਾ, ਤੇ ਪੂਰੀ ਫੁੱਲ ਵੱਡੀ ਲੀਡ ਨਾਲ ਜਿਤਾਉਣਾ ਜੀ। ਸਾਰੇ ਵੀਰਾਂ ਦਾ ਧੰਨਵਾਦ ਹੋਊਗਾ ਜੀ।